ਬਹੁਤ ਹੀ ਸਤਿਕਾਰਯੋਗ ਜਸਵੀਰ ਭੁੱਲਰ ਜੀ, ਤ੍ਰਿਪਤਾ ਕੇ ਸਿੰਘ ਜੀ, ਦੀਪਤੀ ਬਬੂਟਾ ਜੀ, ਦੀਪਕ ਸ਼ਰਮਾ ਜੀ ਤੇ ਭੁਪਿੰਦਰ ਮਲਕ ਜੀ ਤੇ ਅੱਗੇ ਬੈਠੇ ਡਾਕਟਰ ਬੋਹਾ ਸਾਹਿਬ, ਜਤਿੰਦਰ ਮਾਹਲ ਜੀ, ਜੰਗ ਬਹਾਦਰ ਗੋਇਲ ਜੀ ਤੇ ਸਾਰੇ ਵਿਦਵਾਨ ਦੋਸਤੋ, ਕਹਾਣੀ ਮੈਂ ਪੜ੍ਹਨੀ ਆ ਤੱਖੀ। ਛੋਟੀ ਸੀਗੀ ਮੈਂ ਤਾਂ ਕਰਕੇ ਇਹ ਚੁਣੀ ਆ। ਤੱਖੀ ਤੱਖੀ। ਕਹਾਣੀ ਬਾਰੇ ਜਿਹੜੀਆਂ ਕਿਹਾ ਵੀ ਬਾਅਦ ਚ ਦੋ ਗੱਲਾਂ ਕਰਿਓ, ਬਾਅਦ ਚ ਨਹੀਂ ਕਿਸੇ ਨੇ ਸੁਣਨੀਆਂ, ਪਹਿਲਾਂ ਕਰ ਦਿਓ, ਕਿਉਂਕਿ ਕਹਾਣੀ ਆਪਦੇ ਆਪ ਨਾਲ ਬਹਾ ਕੇ ਲੈ ਜਾਂਦੀ ਆ। ਤੇ ਕਹਾਣੀ ਬਾਰੇ ਇੱਕ ਹੀ ਗੱਲ ਆ ਵੀ ਮੈਂ ਕਿਉਂ ਲਿਖੀ ਸੀਗੀ। ਮੈਂ ਇਹ ਕਹਾਣੀ ਸਪੇਰਿਆਂ ਦੀ ਜ਼ਿੰਦਗੀ ਨਾਲ ਸੰਬੰਧਿਤ ਆ ਤੇ ਮੈਂ ਸਕੂਲ ਪੜ੍ਹਾਉਂਦਾ, ਸਕੂਲੋਂ ਪੜ੍ਹਾ ਕੇ ਮੈਂ ਘਰੇ ਆਇਆ ਸੀ। ਸਾਡਾ ਸੜਕ ਤੇ ਘਰ ਆ, ਉਹਦਾ ਇੱਕ ਗੇਟ ਖੇਤਾਂ ਵੱਲ ਨਿਕਲਦਾ। ਜਦੋਂ ਮੈਂ ਅੰਦਰ ਵੜ ਰਿਹਾ ਸੀ ਤੇ ਖੇਤਾਂ ਵੱਲੋਂ ਇੱਕ ਬੰਦਾ ਜਿਹੜਾ ਸਾਡੇ ਅਸੀਂ ਖੇਤੀਬਾੜੀ ਦਾ ਕੰਮ ਕਰਦੇ ਹਾਂ, ਉਹ ਖੇਤਾਂ 'ਚ ਕੰਮ ਕਰਦਾ ਸੀ ਤੇ ਉਹ ਆਇਆ, ਉਹਦਾ ਨਾਂ ਭੋਲਾ ਸੀ ਤੇ ਉਹ ਭੱਜਿਆ ਆਉਂਦਾ ਸੀ ਤੇ ਮੈਂ ਸਕੂਲੋਂ ਆ ਕੇ ਅੰਦਰ ਜਾ ਰਿਹਾ ਸੀ ਤੇ ਉਹ ਕਹਿੰਦਾ ਵੀ ਮੈਨੂੰ ਲੈ ਕੇ ਚੱਲ ਵੀ ਮੇਰੇ ਬਾਬਾ ਮੂੰਹ ਲਾ ਗਿਆ। ਬਾਬਾ ਸੱਪ ਨੂੰ ਕਿਹਾ ਉਹਨੇ, ਕਿਉਂਕਿ ਕਹਿੰਦੇ ਆ ਵੀ ਜੇ ਸੱਪ ਦਾ ਨਾਂ ਲੈਂਦੇ ਆ ਤਾਂ ਉਹਦਾ ਜ਼ਹਿਰ ਚੜ੍ਹਨ ਲੱਗ ਜਾਂਦਾ। ਉਹਨੂੰ ਸੱਪ ਨੇ ਡੰਗ ਲਿਆ ਸੀ ਤੇ ਮੈਂ ਉਹਨੂੰ ਲੈ ਕੇ ਹਸਪਤਾਲ ਗਿਆ ਤੇ ਉਹ ਇਹ ਗੱਲ ਤੇ ਅੜ ਗਿਆ ਵੀ ਮੈਂ ਹਸਪਤਾਲ ਨਹੀਂ ਜਾਣਾ ਤੇ ਮੈਨੂੰ ਸਪੇਰਿਆਂ ਦੇ ਲੈ ਕੇ ਜਾ। ਤੇ ਮੈਨੂੰ ਫਿਰ ਆਖਰ ਨੂੰ ਉਹਦੀ ਗੱਲ ਮੰਨਣੀ ਪਈ ਤੇ ਸਪੇਰਿਆਂ ਦੇ ਗਏ। ਉਹਨੇ ਜੜੀ ਬੂਟੀ ਜਿਹੀ ਲਾ ਕੇ ਉਹਦੇ ਕੁਛ ਕਰਿਆ ਤੇ ਉਦੋਂ ਮੇਰੇ ਮਨ 'ਚ ਆਈ ਸੀ ਵੀ ਮੈਂ ਇਹਨਾਂ ਬਾਰੇ ਕਹਾਣੀ ਲਿਖਾਂ। ਇਹ ਕਹਾਣੀ ਮੈਂ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਇੱਦਾਂ ਮੈਨੂੰ ਸੁਝੀ ਸੀਗੀ। ਇੱਕ ਗੱਲ ਇਹਦੇ ਬਾਰੇ, ਆਖਰੀ ਗੱਲ ਇਹ ਆ ਤੇ ਇੱਕ ਵਾਰ ਮੈਂ ਆਪਣੀ ਮਾਂ ਨਾਲ ਅਸੀਂ ਉੱਥੇ ਦੀ ਲੰਘ ਰਹੇ ਸੀ ਜਿੱਥੇ ਉਹ ਢਮੋਟ ਪਿੰਡ ਆ ਸਾਡੇ ਨੇੜੇ, ਉੱਥੇ ਉਹ ਸਪੇਰੇ ਨੇ। ਤੇ ਉਹ ਕਹਿੰਦੀ ਵੀ ਆ ਤੇਰੇ ਦੋਸਤਾਂ ਦਾ ਉਹ ਆ ਗਿਆ ਜਿੱਥੇ ਉਹਨਾਂ ਦੀਆਂ ਬਣਾਈਆਂ ਕੁੱਲੀਆਂ ਬਣੀਆਂ ਹੋਈਆਂ ਨੇ। ਤੇ ਮੈਂ ਕਿਹਾ ਹਾਂਜੀ ਹਾਂ, ਵੀ ਇਹ ਇੱਕ ਕਹਾਣੀ ਬਹੁਤ ਪਸੰਦ ਕਰੀ ਗਈ ਆ ਮੇਰੀ, ਇਹਤੇ ਫਿਲਮ ਵੀ ਬਣੀ ਆ, ਮੈਂ ਇੱਦਾਂ ਉਹਨਾਂ ਨੂੰ ਦੱਸਦਾ ਹੈਗਾ। ਤਾਂ ਉਹ ਕਹਿੰਦੇ ਹਾਂ, ਕਹਿੰਦੇ ਬਣੀ ਤਾਂ ਹੈਗੀ ਆ, ਪਰ ਇਹਨਾਂ ਨੂੰ ਕੀ ਫਾਇਦਾ ਹੋਇਆ, ਇਹ ਤਾਂ ਉੱਦਾਂ ਹੀ ਝੁੱਗੀਆਂ 'ਚ ਰਹਿ ਰਹੇ ਨੇ ਜਿੱਦਾਂ ਪਹਿਲਾਂ ਰਹਿੰਦੇ ਸੀਗੇ। ਤੇ ਇਹ ਦੋ ਗੱਲਾਂ ਤੋਂ ਬਾਅਦ ਮੈਂ ਕਹਾਣੀ ਸ਼ੁਰੂ ਕਰਦਾ। Thank you. ਕਹਾਣੀ ਹੈਗੀ ਜੀ ਤੱਖੀ। ਤੱਖੀ ਸੱਪਾਂ ਦਾ ਰਾਜਾ ਹੋਇਆ, ਮਹਾਭਾਰਤ 'ਚ ਵੀ ਆਉਂਦਾ ਇਹਦਾ ਜ਼ਿਕਰ। ਸ਼ੇਸ਼ ਨਾਗ ਜਿਹੜਾ ਧਰਤੀ ਦੁਆਲੇ ਕੁੰਡਲ ਮਾਰ ਕੇ ਆਪਣੀ ਪੂੰਛ ਮੂੰਹ 'ਚ ਪਾ ਕੇ ਅਜੇ ਤੱਕ ਧਰਤੀ ਨੂੰ ਬੰਨ੍ਹੀ ਬੈਠਾ, ਉਹ ਧਰਤੀ ਨੂੰ ਛੱਡ ਸਕਦਾ, ਧਰਤੀ ਉੱਧਰਲੀ ਇੱਧਰ ਆ ਸਕਦੀ ਆ, ਪਰ ਨਾਗਣ ਦਾ ਡੰਗਿਆ ਜੋਗੀ ਨਹੀਂ ਮਰਦਾ। ਮੇਰਾ ਇੱਕ ਮਨ ਆਖਦਾ ਤੇ ਦੂਜਾ ਮਨ ਆਖਦਾ ਤਾਰੂ ਡੁੱਬ ਵੀ ਜਾਂਦੇ ਨੇ, ਤੱਖੀ ਨਾਗ ਦਾ ਡੰਗਿਆ ਤਾਂ ਧਨਾਂਤਰ ਵੈਦ ਵੀ ਨਹੀਂ ਸੀ ਬਚਿਆ, ਰੱਬ ਖੈਰ ਕਰੇ। ਧਨਾਂਤਰ ਵੈਦ ਨੂੰ ਤਾਂ ਵਰ ਵੀ ਮਿਲਿਆ ਹੋਇਆ ਸੀ, ਜਿੱਥੋਂ ਤੱਕ ਉਹਦੀ ਨਿਗਾਹ ਜਾਂਦੀ ਸਾਰੀਆਂ ਜ਼ਹਿਰੀਲੀਆਂ ਚੀਜ਼ਾਂ ਦਾ ਸਫਾਇਆ ਹੋ ਜਾਂਦਾ, ਧਰਤੀ ਉੱਤੋਂ ਨਾਗ ਖਤਮ ਹੋਣ ਲੱਗੇ। ਜਦੋਂ ਨਾਗਾਂ ਦੇ ਰਾਜੇ ਤੱਖੀ ਨੂੰ ਪਤਾ ਲੱਗਾ, ਉਹ ਸੋਨੇ ਦੀ ਖੂੰਡੀ ਬਣ ਕੇ ਵੈਦ ਦੇ ਚੇਲਿਆਂ ਅੱਗੇ ਲੇਟ ਗਿਆ। ਚੇਲਿਆਂ ਨੇ ਖੂੰਡੀ ਚੱਕ ਲਈ, ਸੋਚਿਆ ਇੰਨੀ ਕੀਮਤੀ ਤੇ ਚੰਗੀ ਖੂੰਡੀ ਤਾਂ ਸਾਡੇ ਉਸਤਾਦ ਕੋਲ ਹੋਣੀ ਚਾਹੀਦੀ ਹੈ। ਉਹ ਸਮਾਧੀ ਲਗਾਈ ਬੈਠੇ ਧਨਾਂਤਰ ਦੇ ਚਰਨਾਂ 'ਚ ਖੂੰਡੀ ਰੱਖ ਦਿੱਤੀ ਉਹਨਾਂ ਨੇ। ਤੱਖੀ ਨੇ ਅਸਲੀ ਰੂਪ 'ਚ ਆ ਕੇ ਧਨਾਂਤਰ ਦੀ ਗਰਦਨ ਦੇ ਪਿੱਛੇ ਡੰਗ ਮਾਰਿਆ। ਇਹ ਕਹਾਣੀ ਬਾਪੂ ਜਿਹੜਾ ਮੇਰਾ ਗੁਰੂ ਵੀ ਆ ਅਕਸਰ ਸੁਣਾਇਆ ਕਰਦਾ, ਆਖਦਾ ਆਪਾਂ ਧਨਾਂਤਰ ਦੀ ਕੁੱਲ ਚੋਂ ਆ, ਲੋਕਾਂ ਦਾ ਭਲਾ ਕਰਨ ਦਾ ਵਰ ਮਿਲਿਆ ਹੋਇਆ ਆਪਾਂ ਨੂੰ। ਇਹ ਵੀ ਆਖਦਾ ਕਿ ਤੱਖੀ ਹੁਣ ਮਾਇਆ ਦੇ ਭੇਸ 'ਚ ਤੇ ਹੋਰ ਭੇਸ ਵਟਾ ਕੇ ਲੋਕਾਂ ਨੂੰ ਡੰਗਦਾ। ਅੱਜ ਜਿਹਨੂੰ ਵੀ ਦੇਖੋ ਜਿਵੇਂ ਤੱਖੀ ਦਾ ਡੰਗਿਆ ਹੋਵੇ। ਥਿੜਕਦੇ ਮਨ ਨੂੰ ਤਸੱਲੀ ਦਿੱਤੀ, ਮੇਰੇ ਜੱਗੂ ਦਾ ਬਾਲ ਵੀ ਵਿੰਗਾ ਨਾ ਹੋਵੇ। ਹਸਪਤਾਲ ਤਾਂ ਮੇਰੇ ਪਿਓ ਦਾਦੇ ਨੇ ਵੀ ਨਹੀਂ ਦੇਖਿਆ, ਰੱਬ ਕਿਸੇ ਨੂੰ ਦਿਖਾਵੇ ਵੀ ਨਾ। ਹੌਕਲ ਤਾਇਆਂ ਵਾਂਗ ਹਸਪਤਾਲ ਗਿਆ, ਹਵੇਲੀ ਵਾਲਿਆਂ ਨੇ ਮੇਰੇ ਜੱਗੂ ਨੂੰ ਕਿੱਥੇ ਲਿਆ ਫਸਾਇਆ ਸੀ, ਇੱਥੇ ਲਿਆ ਦਾਖਲ ਕਰਾ ਦਿੱਤਾ। ਵੱਡੇ ਸ਼ਹਿਰ ਵਿੱਚ ਮੈਂ ਬਹੁਤ ਵਰ੍ਹਿਆਂ ਬਾਅਦ ਗਿਆ ਸਾਂ, ਇੰਨੀ ਭੀੜ ਜਿਵੇਂ ਮੇਲਾ ਲੱਗਿਆ ਹੋਵੇ। ਲੋਕ ਇਸ ਤਰ੍ਹਾਂ ਫਿਰ ਰਹੇ ਸੀ ਜਿਵੇਂ ਗੁਆਚੇ ਹੋਣ ਜਾਂ ਉਹਨਾਂ ਦਾ ਕੁਝ ਖੋ ਗਿਆ ਹੋਵੇ। ਮੈਂ ਵੀ ਉਹਨਾਂ ਵਾਂਗ ਮੇਲੇ 'ਚ ਗੁਆਚੀ ਗਾਂ ਵਾਂਗ ਫਿਰਨ ਲੱਗਾ।
ਹਸਪਤਾਲ ਵੜਦਿਆਂ ਹੀ ਮੇਰਾ ਸਿਰ ਸ਼ਰਮ ਨਾਲ ਝੁਕੇ। ਹਸਪਤਾਲ ਦੇ ਲੋਕਾਂ ਨੂੰ ਕੀ ਦੱਸੂੰਗਾ, ਮੈਂ ਕਾਲੂ ਬਾਬਾ ਹਾਂ, ਜਿਹਦੇ ਕੋਲ 50-50 ਕੋਹ ਤੋਂ ਨਾਗ ਬਿੱਛੂ ਦੇ ਡੰਗੇ ਦਾ ਇਲਾਜ ਕਰਾਉਣ ਆਉਂਦੇ ਨੇ ਲੋਕ। ਜਦੋਂ ਮਰੀਜ਼ ਨੂੰ ਪਤਾ ਲੱਗ ਜਾਂਦਾ ਕਿ ਉਹ ਕਾਲੂ ਕੋਲ ਪਹੁੰਚ ਗਿਆ, ਉਹ ਅੱਧਾ ਠੀਕ ਹੋ ਜਾਂਦਾ। ਉਸੇ ਦਾ ਅੱਜ ਪੁੱਤ ਨਾਗਣ ਦਾ ਡੰਗਿਆ ਹਸਪਤਾਲ 'ਚ ਦਾਖਲ ਹੈ। ਜਿਸ ਕਮਰੇ 'ਚ ਜੱਗੂ ਦਾਖਲ ਹੈ, ਉਹਦੇ ਗੇਟ 'ਤੇ ਖੜ੍ਹਾ ਖਾਕੀ ਵਰਦੀ ਵਾਲਾ ਬੰਦਾ ਮੈਨੂੰ ਅੰਦਰ ਨਾ ਜਾਣ ਦੇਵੇ। ਮੇਰੇ ਗੇਰੂਏ ਕੱਪੜੇ, ਕੰਨਾਂ 'ਚ ਮੁੰਦਰਾਂ, ਮੋਢੇ ਮੋਢੇ 'ਤੇ ਪੋਟਲੀ ਦੇਖ ਕੇ ਸ਼ਾਇਦ ਡਰਦਾ ਹੋਵੇ ਕਿ ਮੈਂ ਅੰਦਰ ਨਾਗ ਨਾ ਛੱਡ ਦੇਵਾਂ, ਜਾਂ ਫਿਰ ਮੈਨੂੰ ਮੰਗਤਾ ਸਮਝਦਾ ਹੋਊਗਾ। ਮੈਂ ਖਾਕੀ ਵਰਦੀ ਵਾਲੇ ਦਾ ਤਰਲਾ ਕੀਤਾ, ਹੌਲਦਾਰਾ, ਤੇਰਾ ਨਗਰ ਖੇੜਾ ਵਸੇ, ਮੇਰਾ ਮੁੰਡਾ ਜੱਗੂ ਅੰਦਰ ਹੈ, ਡਾਕਟਰ ਦੇ ਉਹਦਾ ਰੋਗ ਸਮਝ ਨਹੀਂ ਆਉਣਾ, ਮੇਰੇ ਕੋਲ ਦਵਾਈ ਬੂਟੀ ਆ, ਬਸ ਇੱਕ ਵਾਰ ਉਹਦੇ ਕੋਲ ਜਾ ਆਉਣ ਦੇ। ਉਹ ਡੌਰੂ ਵਾਂਗ ਸਿਰ ਹਿਲਾਉਂਦਾ ਹੋਰੇ ਜਿਹੇ ਮੇਰੇ ਵੱਲ ਝਾਕਿਆ ਤੇ ਬੋਲਿਆ, ਇਹ ਐਮਰਜੈਂਸੀ ਵਾਰਡ ਆ ਬਾਬਾ, ਅੰਦਰ ਜਾਣ ਦੀ ਇਜਾਜ਼ਤ ਨਹੀਂ। ਸਹੁਰੇ ਐਮਰਜੈਂਸੀ ਦੇ, ਕਿਹੋ ਜਿਹਾ ਨਾਂ ਹੈ ਐਮਰਜੈਂਸੀ, ਸੁਣ ਕੇ ਬੰਦੇ ਦੇ ਹੌਲ ਪੈ ਜੇ। ਜਦੋਂ ਮੈਂ ਬਹੁਤ ਹੀ ਤਰਲੇ ਕਰੀ ਗਿਆ ਤਾਂ ਉਹ ਬੋਲਿਆ, ਬਾਬਾ ਜਾ ਬੈਂਚ ਤੇ ਬਹਿ ਜਾ, ਡਾਕਟਰ ਸਾਹਿਬ ਨੂੰ ਪੁੱਛ ਕੇ ਤੈਨੂੰ ਮਿਲਾਉਂਦੇ ਹਾਂ, ਆਹ ਪੋਟਲੀ ਬਾਹਰ ਰੱਖ ਆ। ਪੱਥਰਾਂ ਦੇ ਮਕਾਨਾਂ 'ਚ ਰਹਿਣ ਵਾਲੇ ਪੱਥਰ ਦਿਲ ਹੋ ਜਾਂਦੇ ਨੇ, ਇਹਨਾਂ ਨੂੰ ਕਿਸੇ ਦੇ ਦੁੱਖ ਦੀ ਕੀ ਸਾਰ, ਬੁੱਚੜ ਨੇ ਦੁੱਖ ਦੇਣੇ। ਇਹ ਤਾਂ ਚਾਹੁੰਦੇ ਨੇ ਸਾਰੀ ਦੁਨੀਆ ਬਿਮਾਰ ਹੋ ਕੇ ਇੱਥੇ ਆ ਜੇ। ਮੈਂ ਸਿਰ ਸੁੱਟ ਕੇ ਪੱਥਰ ਦੇ ਬੈਂਚ ਤੇ ਜਾ ਬੈਠਾ। ਜੱਗੂ ਦੀ ਮਾਂ ਕਈ ਵਾਰ ਮੇਰੇ ਨਾਲ ਲੜਦੀ ਹੁੰਦੀ ਹੈ ਤੇ ਆਖਦੀ ਹੁੰਦੀ ਹੈ, ਤੂੰ ਕਦੀ ਕਿਸੇ ਦੀ ਖੈਰ ਨਹੀਂ ਮੰਗਦਾ, ਹਰ ਵੇਲੇ ਉਡੀਕਦਾ ਰਹਿਣਾ, ਜਦੋਂ ਕੋਈ ਓਪਰਾ ਬੰਦਾ ਆਉਂਦਾ ਹੈ, ਅੰਦਰੋਂ ਤੂੰ ਚਾਹੁੰਦਾ ਉਹ ਨਾਗ ਦਾ ਡੰਗਿਆ ਹੋਵੇ, ਤੇਰੇ ਚਾਰ ਪੈਸੇ ਬਣਨ, ਉੱਪਰੋਂ ਪੁੱਛਦਾ ਸੁੱਖ ਹੈ ਲਾਣੇਦਾਰਾ, ਤੇਰਾ ਨਗਰ ਖੇੜਾ ਵਸੇ। ਮੈਂ ਪਟਾਰੀ ਨੂੰ ਹੱਥ ਲਾ ਕੇ ਆਖਦਾ, ਰਿਜ਼ਕ ਦੀ ਸਹੁੰ, ਮੈਂ ਅਜਿਹਾ ਨਹੀਂ ਸੋਚਦਾ। ਉਹ ਮੇਰਾ ਪੋਟਾ ਪੋਟਾ ਜਾਣਦੀ ਆ, ਮੇਰੇ ਬਾਰੇ ਸੱਚੀਆਂ ਗੱਲਾਂ ਮੂੰਹ ਤੇ ਕਰਦੀ ਆ ਤੇ ਮੇਰੇ ਲੜ ਜਾਂਦੀਆਂ ਨੇ। ਇਸ ਲਈ ਮੈਂ ਉਹਨੂੰ ਦੋ ਮੂੰਹੀ ਨਾਗਣ ਕਹਿੰਦਾ ਹੁੰਦਾ। ਜਿਹੜੀ ਬੰਦੇ ਨੂੰ ਇੱਕ ਵਾਰ ਡੰਗ ਲਵੇ ਨਾ, ਫਿਰ ਉਹ ਵਾਰ-ਵਾਰ ਡੰਗਣ ਆਉਂਦੀ ਆ ਉਸੇ ਨੂੰ। ਉਸੇ ਤਰ੍ਹਾਂ ਉਹ ਵਾਰ-ਵਾਰ ਕਾਲਜੇ ਤੇ ਲੜ ਜਾਣ ਵਾਲੀਆਂ ਗੱਲਾਂ ਮੇਰੇ ਨਾਲ ਕਰਦੀ ਰਹਿੰਦੀ ਆ। ਮੇਰੇ ਨਾਲ ਅੱਜ ਹਸਪਤਾਲ ਹੁੰਦੀ ਤੇ ਉਹਨੂੰ ਦਿਖਾਉਂਦਾ, ਭਲੀਏ ਲੋਕੇ, ਮੈਂ ਤਾਂ ਗਰੀਬ ਕਾਲੂ ਆਂ, ਐਡੇ ਵੱਡੇ ਹਸਪਤਾਲ ਵਾਲੇ ਵੀ ਮਰੀਜ਼ਾਂ ਨੂੰ ਉਡੀਕਦੇ ਨੇ, ਇਹ ਸਹੁਰੀ ਦੇ ਤਾਂ ਇਹ ਵੀ ਨਹੀਂ ਆਖਦੇ ਤੇਰਾ ਨਗਰ ਖੇੜਾ ਵਸੇ।
ਬੰਦੇ ਦੇ ਕੱਪੜੇ ਤੱਕ ਲੁਹਾ ਲੈਂਦੇ ਨੇ। ਪਤਾ ਨਹੀਂ ਹਵੇਲੀ ਵਾਲੇ ਕਿੰਨੇ ਪੈਸੇ ਦੇ ਕੇ ਜਮ੍ਹਾਂ ਕਰਾ ਕੇ ਗਏ ਨੇ ਜੱਗੂ ਨੂੰ ਇੱਥੇ। ਮੈਂ ਤਾਂ ਸਾਰੀ ਉਮਰ ਉਹਨਾਂ ਦਾ ਕਰਜ਼ਾ ਲਾਹੁੰਦੇ ਨੇ ਮਰ ਜਾਣਾ। ਮੈਨੂੰ ਤਾਂ ਆਉਣ ਵਾਲੇ ਦੀ ਹਾਏ ਬੂ ਤੋਂ ਪਤਾ ਲੱਗ ਜਾਂਦਾ ਬਈ ਸੁੱਖ ਨਹੀਂ। ਮੈਂ ਫੇਰ ਵੀ ਕਹਿਣਾ, ਤੇਰਾ ਨਗਰ ਖੇੜਾ ਵੱਸੇ ਲਾਣੇਦਾਰਾ ਸੁੱਖੇ। ਅਗਲਾ ਕਹਿੰਦਾ, ਕਾਹਨੂੰ ਜੀ, ਬਾਬਾ ਮੂੰਹ ਲਾ ਗਿਆ। ਮੈਂ ਡੰਗੀ ਥਾਂ ਦੇਖ ਕੇ ਦੱਸ ਦਿੰਨਾ ਵੀ ਨਾਗ ਲੜਿਆ ਕਿ ਨਾਗਣ ਤੇ ਕਿਹੜੀ ਕੁੱਲ ਦਾ ਲੜਿਆ। 360 ਕੁਲਾਂ ਨੇ ਨਾਗਾਂ ਦੀਆਂ, 7 ਕੁਲਾਂ ਜ਼ਹਿਰੀਲੀਆਂ ਨੇ। ਜੇ ਡੰਗੀ ਥਾਂ ਉੱਤੇ ਰੱਸੀ ਬੰਨ੍ਹ ਕੇ ਜ਼ੋਰਦਾਰ ਬੰਨ੍ਹ ਮਾਰ ਕੇ ਇੱਕ ਵਾਰ ਮੇਰੇ ਕੋਲ ਆ ਜਾਵੇ, ਫਿਰ ਮੈਂ ਜਾਣਾ ਮੇਰਾ ਕੰਮ। ਆਉਂਦੇ ਮਰੀਜ਼ ਨੂੰ ਪਹਿਲਾਂ ਦਿਲਾਸਾ ਦਿੰਨਾ, ਓਏ ਕਿਉਂ ਕੂਕਦਾ ਛੋਟੇ ਦਿਲ ਵਾਲਿਆ, ਤੇਰੇ ਚੂਹੇ ਨੇ ਦੰਦੀ ਵੱਢੀ ਆ, ਹੌਸਲਾ ਰੱਖ। ਤੇ ਫਿਰ ਬਲੇਡ ਨਾਲ ਪੱਛ ਲਾ ਕੇ ਜ਼ਹਿਰ ਕੱਢ ਦਿੰਨਾ ਤੇ ਉੱਤੇ ਬੂਟੀ ਮਲ ਦਿੰਨਾ ਜਾਂ ਮਣਕਾ ਲਾ ਦਿੰਨਾ। ਜਦੋਂ ਮਰੀਜ਼ ਠੀਕ ਹੋ ਜਾਂਦਾ ਤਾਂ ਆਖੀਦਾ, ਤੇਰਾ ਜੋ ਜੀ ਆ ਦੇ ਛੱਡ, ਘਰ ਜਾ ਕੇ ਨਾਗ ਦੇਵਤਾ ਦੀ ਕੜਾਹੀ ਜ਼ਰੂਰ ਕਰਨੀ ਹੈ, ਕੜਾਹੀ ਤਾਂ ਮੈਂ ਵੀ ਕਰਨੀ ਹੈ, ਉਹਦਾ ਵੀ ਕੁਝ ਦੇ ਛੱਡ। ਇਹ ਹਸਪਤਾਲ ਵਾਲੇ ਪਹਿਲਾਂ ਹੀ ਮਰੀਜ਼ ਨੂੰ ਡਰਾ ਡਰਾ ਕੇ ਅੱਧ ਮਰਿਆ ਕਰ ਦੇਣਗੇ, ਜੇ ਡਰਾਉਣ ਨਾ ਇਹਨਾਂ ਨੂੰ ਕੌਣ ਪੈਸੇ ਦੇਵੇ। ਫਿਰ ਜਿੱਧਰ ਵੀ ਦੇਖੋ ਮਰੀਜ਼ਾਂ ਦੀਆਂ ਦੇਖੋ ਲਾਈਨਾਂ ਲੱਗੀਆਂ ਹੋਈਆਂ। ਮੈਂ ਜੜੀਆਂ ਬੂਟੀਆਂ ਕੁੱਟ ਕੇ ਵਿੱਚ ਨਾਗ ਦੀ ਕੰਜ ਪਾ ਕੇ ਇੱਕ ਸੁਰਮਾ ਬਣਾਉਣਾ, ਪਾਉਂਦਿਆਂ ਸਾਰ ਅੱਖਾਂ ਠੰਡੀਆਂ ਸੀਤ, ਧੁੰਦ ਜਾਲਾ ਸਭ ਕੱਟਿਆ ਜਾਂਦਾ। ਦੰਦ ਜਾੜ ਦਾ ਇਲਾਜ ਤਾਂ ਮੈਂ ਚੁਟਕੀਆਂ 'ਚ ਕਰ ਦਿੰਦਾ, ਲੂਣ ਦੀਆਂ 7 ਡਲੀਆਂ ਮੰਗਵਾ ਕੇ ਮੰਤਰ ਪੜ੍ਹ ਦਿੰਦਾ, ਕਾਲਾ ਕੀੜਾ ਕਰਕਰਾ 32 ਦੰਦ ਚਰੇ, ਦੋਹੀ ਗੁਰੂ ਗੋਰਖਨਾਥ ਦੀ ਕੀੜਾ ਵਿੱਚੇ ਵਿੱਚ ਮਰੇ। ਇੱਕ ਡਲੀ ਦੁੱਖ ਦੀ ਜਾੜ ਹੇਠਾਂ ਰੱਖੋ, 5 ਮਿੰਟਾਂ ਬਾਅਦ ਆਰਾਮ ਆ ਜਾਂਦਾ। ਵਰਦੀ ਵਾਲੇ ਤੋਂ ਅੱਖ ਬਚਾ ਕੇ ਐਮਰਜੈਂਸੀ ਵਾਲੇ ਦਰਵਾਜ਼ੇ ਅੱਗੇ ਜਾ ਖੜਾ। ਸ਼ੀਸ਼ੇ ਵਿੱਚ ਹੀ ਦੇਖਿਆ ਜੱਗੂ ਦੇ ਨਾਲੀਆਂ ਜਿਹੀਆਂ ਲੱਗੀਆਂ ਹੋਈਆਂ, ਆਲੇ ਦੁਆਲੇ ਹੋਰ ਮਰੀਜ਼ ਪਏ, ਇੱਕ ਨਰਸ ਕੁਰਸੀ ਤੇ ਬੈਠੀ ਕੁਝ ਲਿਖ ਰਹੀ ਸੀ। ਕਿਉਂ ਨਾ ਇਹਨਾਂ ਤੋਂ ਅੱਖ ਬਚਾ ਕੇ ਜੱਗੂ ਕੋਲ ਚਲਿਆ ਜਾਵਾਂ, ਅਜੇ ਸੋਚ ਹੀ ਰਿਹਾ ਸੀ ਤੇ ਵਰਦੀ ਵਾਲੇ ਨੇ ਮੇਰਾ ਮੋਢਾ ਆ ਥਾਪੜਿਆ। ਬਾਬਾ, ਇੱਥੇ ਖੜਾ ਕੀ ਕਰਦਾ? ਮੈਂ ਹੱਥ ਜੋੜੇ, ਤੇਰਾ ਨਗਰ ਖੇੜਾ ਵਸੇ ਹੌਲਦਾਰਾ, ਮੈਨੂੰ ਇੱਕ ਵਾਰ ਮੁੰਡੇ ਕੋਲ ਜਾ ਆਉਣ ਦੇ, ਤੁਸੀਂ ਆਪਣਾ ਇਲਾਜ ਕਰੀ ਜਾਇਓ, ਮੈਂ ਤਾਂ ਬਸ ਡੱਸੀ ਥਾਂ ਤੇ ਬੂਟੀ ਲਾਉਣੀ ਆ।
ਬਹੁਤ ਅੱਛਾ।
ਉਹ ਗੁੱਸੇ ਹੋ ਗਿਆ, ਹੱਦ ਕਰਦਾ ਬਾਬਾ, ਚੱਲ ਇੱਥੋਂ ਬਾਹਰ ਪਾਰਕ 'ਚ ਬਹਿ ਜਾ ਜਾ ਕੇ, ਡਾਕਟਰ ਸਾਹਿਬ ਰਾਊਂਡ ਤੇ ਆਉਣ ਵਾਲੇ ਨੇ। ਉਹ ਸਹੁਰੇ ਰਾਊਂਡ ਦੇ, ਜੇ ਮੁੰਡੇ ਨੂੰ ਕੁਝ ਹੋ ਗਿਆ ਤੁਸੀਂ ਜ਼ਿੰਮੇਵਾਰ ਹੋ। ਮੈਂ ਪਤਾ ਨਹੀਂ ਕੀ ਬੜਬੜਾਉਂਦਾ ਪਾਰਕ 'ਚ ਜਾ ਬੈਠਾ, ਪਰ ਦਿਲ ਕਿੱਥੇ ਖੜਦਾ। ਸਾਰਾ ਪਾਰਕ ਮਰੀਜ਼ਾਂ ਦੇ ਸਕੇ ਸੰਬੰਧੀਆਂ ਨਾਲ ਭਰਿਆ ਪਿਆ ਸੀ। ਉਹਨਾਂ ਤੋਂ ਪਾਸੇ ਖੂੰਜੇ 'ਚ ਬੈਠ ਕੇ ਮੈਂ ਬੀੜੀ ਫੂਕਣ ਲੱਗਿਆ।
ਕਿਸੇ ਬਿਮਾਰ ਨੂੰ ਇੱਕ ਜਾਣਾ ਸਹਾਰਾ ਦੇਈ ਲਈ ਆ ਰਿਹਾ ਸੀ। ਉਹ ਮੈਨੂੰ ਜੱਗੂ ਵਰਗਾ ਲੱਗਿਆ, ਜਿਵੇਂ ਉਹਨਾਂ ਤੋਂ ਛੁੱਟ ਕੇ ਆ ਕੇ ਮੈਨੂੰ ਕਹੇਗਾ, ਬਾਬਾ ਕੁਝ ਪੈਸੇ ਦੇ ਖਾਂ, ਮੈਂ ਮਰਦਾ ਜਾਂਦਾ। ਬਾਬਾ ਛੇਤੀ ਕਰ, ਹਾਏ ਓ ਰੱਬਾ, ਮੇਰੇ ਢਿੱਡ 'ਚ ਦਰਦ ਹੁੰਦਾ। ਉਹਨੇ ਜਦੋਂ ਵੀ ਪੈਸੇ ਮੰਗਣੇ ਹੁੰਦੇ, ਢਿੱਡ ਦਰਦ ਦਾ ਬਹਾਨਾ ਕਰਦਾ। ਮੈਂ ਆਖਦਾ, ਓਏ ਦਸਾਂ ਨੌਵਾਂ ਦੀ ਕਿਰਤ ਦੀ ਕਮਾਈ ਰੋਟੀ ਮਿੱਠੀ ਹੁੰਦੀ ਆ, ਆਪ ਕਮਾ। ਪਰ ਉਹਨੂੰ ਕਿਰਤ ਕਰਨ ਦਾ ਵੱਲ ਨਾ ਆਇਆ। ਦੁੱਖ ਦੇਣਾ, ਪੁੱਠੇ ਪੈਰੀਂ ਤੁਰਨ ਲੱਗਿਆ ਸੀ, ਬਿਨਾਂ ਆਲੇ ਦੁਆਲੇ ਦੇਖਿਆਂ ਆ ਡਿੱਗਿਆ ਖੂਹ 'ਚ। ਨਾਗ ਦੀ ਪਟਾਰੀ ਲੈ ਕੇ ਪਿੰਡਾਂ 'ਚ ਜਾਂਦਾ, ਜਾ ਕੇ ਲੋਕਾਂ ਨੂੰ ਘਰੇ ਆ ਕੇ ਲੋਕਾਂ ਨੂੰ ਗਾਲਾਂ ਕੱਢਦਾ। ਉਹਦੀ ਮਾਂ ਆਖਦੀ, ਵੇ ਖੈਰ ਸੁੱਖ ਮੰਗੀ ਦੀ ਆ, ਲੈ ਮੰਗ ਖੈਰ ਸੁੱਖ, ਮੈਂ ਬੀਨ ਵਜਾ ਵਜਾ ਥੱਕ ਜਾਂਦਾ, ਨਾਗਣ ਮੇਲ ਮੇਲ ਥੱਕ ਜਾਂਦੀ ਆ। ਪਤਾ ਨਹੀਂ ਸਾਲੇ ਪਿੰਡ ਦੇ ਲੋਕਾਂ ਨੂੰ ਕੀ ਭੂਰੀ ਕੀੜੀ ਫਿਰੀ ਹੋਈ ਆ, ਕੋਈ ਦੇਖਦਾ ਹੀ ਨਹੀਂ। ਪਤਾ ਨਹੀਂ ਲੋਕਾਂ ਨੂੰ ਕਿਹੜੇ ਰੰਗ ਤਮਾਸ਼ੇ ਚੰਗੇ ਲੱਗਣ ਲੱਗ ਪਏ ਨੇ, ਕੋਲ ਦੀ ਐਂ ਲੰਘੀ ਜਾਣਗੇ ਜਿਵੇਂ ਅੰਨੇ ਬੋਲੇ ਹੋਣ। ਘਰ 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 ਜਾ ਕੇ ਮੰਗਣ ਜਾਂਦਾ ਤਾਂ ਕੋਈ ਨਾਗ ਦੇਵਤੇ ਦੇ ਨਾਂ ਦੀ ਖੈਰ ਨਹੀਂ ਪਾਉਂਦਾ। ਗੱਲ ਉਹਦੀ ਸਹੀ ਸੀ। ਪਹਿਲਾਂ ਸਮਾਂ ਚੰਗਾ ਸੀ, ਲੋਕ ਦਰਵਾਜ਼ਿਆਂ ਸੱਥਾਂ 'ਚ ਬੈਠੇ ਹੁੰਦੇ। ਮੈਂ ਨਾਗ ਦਿਖਾਉਣਾ, ਨਾਗ ਨੂੰ ਆਖਣਾ, ਜੀਭ ਕੱਢ ਕੇ ਫਤਿਹ ਬੁਲਾ। ਲੋਕ ਖੁਸ਼ ਹੋ ਜਾਂਦੇ, ਬੀਨ ਤੇ ਮਿਰਜ਼ਾ, ਜੱਗਾ, ਹੀਰ ਸੁਣਦੇ। ਉਹ ਦਾਣਿਆਂ ਤੇ ਗੁੜ ਨਾਲ ਮੇਰੀ ਝੋਲੀ ਭਰ ਦਿੰਦੇ। ਹੁਣ ਘਰਾਂ 'ਚ ਲੋਕ ਘਰਾਂ 'ਚ ਟੀਵੀ ਅੱਗਿਓਂ, ਮੋਬਾਈਲਾਂ ਅੱਗਿਓਂ ਨਹੀਂ ਉੱਠਦੇ। ਜੱਗੂ ਦੇ ਬਹੁਤਾ ਹੀ ਬੋਲੀ ਜਾਣ ਤੇ ਮੈਨੂੰ ਸ਼ੱਕ ਹੁੰਦਾ, ਕਿਤੇ ਨਸ਼ਾ ਪੱਤਾ ਤਾਂ ਨਹੀਂ ਕਰਨ ਲੱਗ ਗਿਆ। ਕਈ ਵਾਰ ਸੋਚਦਾ, ਜਵਾਨੀ ਦਾ ਨਸ਼ਾ ਵੀ ਹੁੰਦਾ, ਉਹ ਨਸ਼ੇ 'ਚ ਬੰਦਾ ਕਈ ਵਾਰ ਇਸੇ ਤਰ੍ਹਾਂ ਬੋਲਦਾ। ਇਸ਼ਕ ਮੁਸ਼ਕ ਦੀ ਨਾਗਣ ਵੀ ਇਸੇ ਉਮਰ 'ਚ ਡੰਗਦੀ ਆ ਤੇ ਬੰਦਾ ਲੋਰ 'ਚ ਬੋਲੀ ਜਾਂਦਾ ਜਾਂ ਜਮਾਂ ਹੀ ਚੁੱਪ ਹੋ ਜਾਂਦਾ। ਜੱਗੂ ਨੂੰ ਵੀ ਡੰਗ ਲਿਆ ਸੀ ਬਾਲਕ ਦੀ ਕੁੜੀ ਨੇ। ਸਹੁਰਾ ਕਿੱਥੇ ਜਾ ਕੇ ਮਰਿਆ, ਨਾ ਜਾਤ ਨਾ ਬਰਾਦਰੀ। ਕਈ ਵਾਰ ਲੋਰ 'ਚ ਦੱਸਦਾ, ਬਾਬਾ ਉਹ ਬੜੀ ਸੋਹਣੀ ਆ, ਜਿਵੇਂ ਕਿਸੇ ਨਾਗਣ ਨੇ ਹੁਣੇ-ਹੁਣੇ ਕੰਜ ਲਾਹੀ ਹੋਵੇ। ਜੱਗੂ ਆਪ ਵੀ ਬੀਨ ਵਜਾਉਂਦਾ, ਆਪ ਹੀ ਬੀਨ ਵਜਾਉਂਦਾ, ਆਪ ਹੀ ਆਲੇ ਦੁਆਲੇ ਨਾਗ ਵਾਂਗ ਮੇਲਦਾ। ਇਹਦੀ ਬੀਨ ਤੋਂ ਕੀਲਣ ਵਾਲਾ ਸੁਰ ਨਾ ਨਿਕਲਦਾ, ਕਿਵੇਂ ਨਿਕਲਦਾ? ਉਹ ਪੜ੍ਹੀ ਲਿਖੀ ਕੁੜੀ ਤੇ ਇਹ ਅਨਪੜ੍ਹ ਸਪੇਰਾ। ਇੱਕ ਦਿਨ ਮੋਢੇ ਬਹਿ ਗਈ, ਹੱਥ 'ਚ ਬੀਨ ਫੜੀ ਬਾਲਕ ਦੇ ਦਰਾਂ 'ਚ ਜਾ ਕੇ ਬਹੁਤ ਹੀ ਸੁਰ 'ਚ ਗਾਈ ਜਾ ਰਿਹਾ ਸੀ। ਬਾਕੀ ਸਾਰੀਆਂ ਗੱਲਾਂ ਨੱਕ 'ਚ ਗੁਣਗੁਣਾਉਂਦਾ, ਜਿਹੜੀ ਕਿਸੇ ਨੂੰ ਸਮਝ ਨਾ ਲੱਗੇ। ਹਰ ਗੁਣ ਰਾਮ ਭਜੋ, ਠੀਕ ਆਵਾਜ਼ 'ਚ ਕਹਿੰਦਾ, ਨੀ ਤੂੰ ਅੰਦਰੇ ਰਹਿ ਗਈ, ਦਿਲ ਸਾਡਾ ਲੈ ਗਈ, ਹਰ ਗੁਣ ਰਾਮ ਭਜੋ, ਨੀ ਤੂੰ ਬਾਹਰ ਤਾਂ ਆ ਜਾ, ਨੀ ਤੂੰ ਦਰਸ ਦਿਖਾ ਜਾ, ਮੁੱਠੀ ਹੁਸਨਾਂ ਦੀ ਪਾ ਜਾ, ਹਰ ਗੁਣ ਰਾਮ ਭਜੋ, ਨੀ ਮੈਂ ਚੱਲਿਆ ਜਾਣਾ, ਲੈ ਕੇ ਤੇਰੇ ਹੁਸਨ ਦਾ ਦਾਣਾ, ਹਰ ਗੁਣ ਰਾਮ ਭਜੋ। ਬਾਲਕ ਜੱਗੂ ਤੋਂ ਪਹਿਲਾਂ ਹੀ ਖਿਝਿਆ ਹੋਇਆ ਸੀ।
ਉਹਨੂੰ ਇਹਦਾ ਇਸ ਤਰ੍ਹਾਂ ਦਰ 'ਤੇ ਅਲਖ ਜਗਾਉਣਾ ਚੰਗਾ ਨਾ ਲੱਗਿਆ। ਬਾਲਕ ਨੇ ਉਹਨੂੰ ਅੰਦਰ ਕੀਲੇ ਨਾਲ ਬੰਨ੍ਹ ਲਿਆ। ਮੈਂ ਬਾਲਕ ਦੀਆਂ ਜਾ ਕੇ ਮਿੰਨਤਾਂ ਕੀਤੀਆਂ, ਪੱਗ ਉਹਦੇ ਪੈਰਾਂ 'ਚ ਧਰੀ, "ਲਾਣੇਦਾਰਾ, ਤੇਰਾ ਨਗਰ ਖੇੜਾ ਵਸੇ, ਇਹ ਤਾਂ ਪਾ ਅਗਲਾ ਸਹੁਰਾ। ਇਹ ਤਾਂ ਪਾ ਅਗਲਾ ਸਹੁਰਾ, ਤੇਰੇ ਸਾਹਮਣੇ ਇਹਦੇ ਜੁੱਤੀਆਂ ਮਾਰ ਦਿੰਨਾਂ, ਮੁੜ ਇਹ ਪਿੰਡ 'ਚ ਨਹੀਂ ਦਿਸੂ। ਪਿੰਡ ਦਾ ਅਹਿਸਾਨ ਅਸੀਂ ਕਿਵੇਂ ਭੁੱਲ ਸਕਦੇ ਆਂ, ਜਿਨ੍ਹਾਂ ਨੇ ਸਾਨੂੰ ਝੁੱਗੀਆਂ ਪਾਉਣ ਦੀ ਥਾਂ ਦਿੱਤੀ, ਦੁੱਖ ਦੇ ਸੁੱਖ ਦੇ ਰੱਬ ਬਣ ਕੇ ਬੌੜਦੇ ਨੇ। ਜਿਹੜੀ ਥਾਲੀ 'ਚ ਖਾਂਦੇ ਹਾਂ, ਉਸੇ 'ਚ ਸੇਕ ਕਿਵੇਂ ਕਰ ਦਈਏ ਭਲਾ?" ਬਾਲਕ ਕਹਿੰਦਾ, "ਕਾਲੂ, ਤੇਰੇ ਮੂੰਹ ਨੂੰ ਛੱਡ ਦਿਆਂ, ਨਹੀਂ ਥਾਣੇ ਦੇਣਾ ਤੀ।" ਮਨ 'ਚ ਆਈ ਆਖਾਂ, ਕੁੱਤਿਆ, ਸਾਡੇ ਨਾਲ ਬਰਾਬਰੀ ਕਰਦਾਂ, ਅਸੀਂ ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੇ ਆਂ, ਤੁਸਾਂ ਮੰਗ ਖਾਣੀ ਜਾਤ। ਜੱਗੂ ਬਾਲਕ ਦੇ ਦਰਾਂ ਵਿੱਚੋਂ ਤਾਂ ਲੰਘਣੋਂ ਹਟ ਗਿਆ, ਪਰ ਉਹਦੇ ਗੁਆਂਢ 'ਚ ਹਵੇਲੀ ਵਾਲਿਆਂ ਦੇ ਜਾਣ ਲੱਗਿਆ। ਹਵੇਲੀ ਵਾਲਿਆਂ ਦੇ ਚੱਟੇ ਦਰੱਖਤ ਵੀ ਹਰੇ ਨਹੀਂ ਹੁੰਦੇ। ਉਹ ਕਾਲੀ ਨਾਗਣੀ ਅਤੇ ਚਿੱਟੇ ਦੇ ਵਪਾਰੀ ਆਲੇ-ਦੁਆਲੇ ਦੇ ਪਿੰਡਾਂ ਵਿੱਚ ਨਵੇਂ ਬੂਟੇ ਲਾਉਂਦੇ, ਉਹਨਾਂ ਨੂੰ ਪਾਣੀ ਦਿੰਦੇ। ਮੇਰਾ ਮਨ ਡਰਦਾ। ਕਈ ਵਾਰ ਮੈਂ ਸੋਚਦਾ, ਜੱਗੂ ਮੇਰਾ ਪੁੱਤ ਨਹੀਂ, ਇਹਦੇ 'ਚ ਸਿਰ 'ਚ ਜੋਗੀਆਂ ਵਾਲੀ ਚਿਣਗ ਨਹੀਂ। ਉਹਦੀ ਮਾਂ ਖੋਤੜੀ 'ਤੇ ਗੁੱਸਾ ਆਉਂਦਾ। ਜੱਗੂ ਜਦੋਂ ਘਰ ਆਉਂਦਾ, ਮੈਂ ਉਹਨੂੰ ਲਾਹਨਤਾਂ ਪਾਉਂਦਾ, "ਓਏ ਦੁੱਖ ਦੇਣਿਆ, ਜੇ ਸਪੇਰੇ ਦਾ ਪੁੱਤ ਏਂ ਤਾਂ ਕੋਈ ਨਾਗਣ ਕੀਲ ਕੇ ਦਿਖਾ, ਕੋਈ ਨਾਗ ਦਾ ਬੱਚਾ ਹੀ ਬਣ ਕੇ ਦਿਖਾ ਖਾਂ।" ਮੈਂ ਕੋਈ 8-10 ਵਰ੍ਹਿਆਂ ਦਾ ਸਾਂ। ਭਗਤਾਂ ਦੇ ਲਾਣੇ ਦੇ ਖੇਤਾਂ 'ਚ ਮੱਕੀ ਦੀਆਂ ਛੱਲੀਆਂ ਲੈਣ ਗਿਆ। ਭਗਤਾਂ ਦਾ ਟੱਬਰ ਨਾਗ ਨੂੰ ਮਾਰਦਾ ਨਹੀਂ ਸੀ। ਉਹਨਾਂ ਮੈਨੂੰ ਪੁੱਛਿਆ, "ਓ ਮੁੰਡਿਆ, ਤੂੰ ਦੀਨੂ ਬੰਗਾਲੇ ਦਾ ਮੁੰਡਾ?" ਮੈਂ ਕਿਹਾ, "ਹਾਂਜੀ।" "ਕਿੱਥੇ ਆ ਤੇਰਾ ਬਾਪੂ? ਮੋਟਰ ਦੇ ਕਮਰੇ 'ਚ ਸੱਪ ਐ, ਅਸੀਂ ਫੜਾਉਣਾ।" ਮੈਂ ਕਮਰੇ 'ਚ ਝਾਕਿਆ, ਫਨੀਅਰ ਨਾਗ ਫੁਕਾਰੇ ਮਾਰੇ। ਮੈਂ ਆ ਦੇਖਿਆ ਨਾ ਤਾ, ਲੈ ਕੇ 2 ਕੁ ਗਜ ਕੱਪੜਾ ਸੋਟੀ ਦੇ ਨਾਲ ਹੀ ਮੇਲਣ ਲਾ ਲਿਆ। ਪੂੰਛ ਤੋਂ ਫੜ ਕੇ ਸਿਰੀ ਤੋਂ ਕਾਬੂ ਕਰ ਲਿਆ, ਪਰਨੇ ਦੇ ਲੜ ਬੰਨ੍ਹ ਕੇ ਉਹਨੂੰ ਘਰ ਲੈ ਗਿਆ। ਬਾਪੂ ਖੁਸ਼ੀ 'ਚ ਚੀਕ ਉੱਠਿਆ, "ਓਏ ਕਾਲੂ, ਤੂੰ ਅਸਲੀ ਸਪੇਰੇ ਦਾ ਪੁੱਤ ਏਂ। ਜਦੋਂ ਮੈਂ ਤੇਰੀ ਉਮਰ ਦਾ ਸਾਂ ਤਾਂ ਮੈਂ ਵੀ ਗਾਉਣ ਲੱਗਿਆ ਸਾਂ। ਬਿਰਮੀ ਬਣਾਈ ਸਿਉਂਕ ਨੇ ਵਿੱਚ ਨਾਗਣ ਦਾ ਵਾਸਾ, ਅਸੀਂ ਨਾਲ ਬੀਨ ਦੇ ਕੀਲਣੀ ਦੇਖੀਂ ਨਾਗਣ ਦਾ ਤਮਾਸ਼ਾ। ਤੇ ਪੁੱਤਰਾ, ਤੇਰੀ ਮਾਂ ਨੂੰ ਮੈਂ ਕੀਲ ਲਿਆਇਆ ਸੀ, ਦਾਜ ਵਿੱਚ ਬੀਨ, ਨਾਗ ਤੇ ਮਣਕਾ ਤੇ ਝੋਲੀ ਆਏ ਸੀ। ਬੀਨ ਤੇ ਮਣਕਾ ਤਾਂ ਅਜੇ ਤੱਕ ਸਾਂਭੇ ਪਏ ਨੇ। ਤੇਰੇ ਵਾਂਗੂੰ ਅੱਕੀਂ ਪਲਾਹੀਂ ਹੱਥ ਨਹੀਂ ਮਾਰੇ। ਨਾ ਬਾਲਕ ਸਹੁਰਾ ਤੈਨੂੰ ਕੀ ਦੇ ਦੂ ਦਾਜ 'ਚ? ਮੈਂ ਹੱਸਣ ਲੱਗਦਾ। ਜੱਗੂ ਮੇਰੀਆਂ ਗੱਲਾਂ ਤੇ ਕੰਨ ਨਹੀਂ ਧਰਦਾ, ਮਨ ਆਈਆਂ ਕਰਦਾ। ਜਦੋਂ ਮਨ ਦੀਆਂ ਪੂਰੀਆਂ ਨਾ ਹੁੰਦੀਆਂ ਤਾਂ ਉਹ ਗਾਂਜਾ ਪੀਂਦਾ। ਮੇਰੀਆਂ ਬੀੜੀਆਂ ਵੀ ਮੁਕਾ ਛੱਡਦਾ। ਸ਼ਰਾਬ, ਫੀਮ, ਭੁੱਕੀ, ਗੋਲੀਆਂ, ਪਤਾ ਨਹੀਂ ਕੀ ਕੀ ਛਕਦਾ। ਉਹ ਹਵੇਲੀ ਵਾਲਿਆਂ ਦੇ ਬਹੁਤਾ ਵੜਿਆ ਰਹਿੰਦਾ। ਸ਼ਾਇਦ ਉੱਥੋਂ ਉਹਨੂੰ ਬਾਲਕ ਦੀ ਕੁੜੀ ਦਿਖਾਈ ਦੇ ਜਾਂਦੀ ਹੋਣੀ ਹੈ। ਪੈਸੇ ਕਮਾਉਣ ਦੀਆਂ ਉਹ ਹੋਰ ਪੁੱਠੀਆਂ ਜੁਗਤਾਂ ਸਿੱਖ ਗਿਆ ਸੀ। ਪਟਾਰੀ ਲੈ ਕੇ ਪਿੰਡਾਂ 'ਚ ਜਾਂਦਾ, ਨਾਗ ਦਿਖਾ ਕੇ ਪਟਾਰੀ 'ਚ ਪਾ ਲੈਂਦਾ। ਜਿਹੜਾ ਮੁੱਠੀ ਆਟਾ 2-4 ਰੁਪਈਏ ਬਣਦੇ, ਉਹ ਝੋਲੀ ਸੁੱਟ ਲੈਂਦਾ ਤੇ ਕਿਸੇ ਮੂੰਹ ਸਿਰ ਲੱਗਦੇ ਬੰਦੇ ਨੂੰ ਕੋਲ ਬਿਠਾ ਲੈਂਦਾ। ਫੇਰ ਉਹਨੂੰ ਆਪਣੀਆਂ ਗੱਲਾਂ 'ਚ ਉਲਝਾ ਲੈਂਦਾ। ਆਖਦਾ, "ਲਣਦਰਾ, ਇੱਕ ਚੀਜ਼ ਦੇਣੀ ਆ ਤੈਨੂੰ, ਜਿਹੜਾ ਕਦੇ ਯਾਦ ਕਰਿਆ ਕਰੀਂ।" "ਚੰਗਾ ਦੱਸ ਲਣਦਰਾ, ਭੇਡ ਛੋਟੀ ਹੁੰਦੀ ਆ ਕਿ ਲੇਲਾ?" "ਲੇਲਾ," ਅਗਲਾ ਆਖਦਾ। "ਗੁਰੂ ਛੋਟਾ ਹੁੰਦਾ ਕਿ ਚੇਲਾ?" "ਚੇਲਾ।" "ਜੇ ਲੈ ਕੇ ਰੱਬ ਦਾ ਨਾਂ, ਕੱਢ ਕੇ ਗੁਰ ਮੰਤਰ ਤੇਰੇ ਹੱਥ ਤੇ ਧਰ ਦਿਆਂ, ਦੱਸ ਗੁਰੂ ਮੰਨੇਗਾ ਕਿ ਨਹੀਂ?" "ਹਾਂ, ਮੰਨਾਂਗੇ।" "ਜੇ ਉਹ ਗੁਰੂ ਦੱਸਣਾ ਮੰਗਾਂਗਾ, ਦੇਵੇਂਗਾ?" "ਆਹੋ।" ਫਿਰ ਪੋਟਲੀ ਚੋਂ ਡੱਬੀ ਕੱਢਦਾ, ਡੱਬੀ ਚੋਂ ਸੰਦੂਰ ਨਾਲ ਲਿਬੜੇ ਚਿੱਟੇ ਜਿਹੇ ਖਰਗੋਸ਼ ਦੇ ਵਾਲਾਂ ਦੀ, ਖਰਗੋਸ਼ ਦੀ ਪੂਛ ਨਾਲ ਮਿਲਦੇ ਜੁਲਦੇ ਵਾਲ ਜਿਹੇ ਕੱਢ ਕੇ ਉਹਦੀ ਹਥੇਲੀ ਤੇ ਰੱਖ ਕੇ ਮੁੱਠੀ ਮੀਚਣ ਲਈ ਕਹਿੰਦਾ, "ਇਹ ਲਓ ਸਰਦਾਰ ਜੀ, ਇਹ ਗਿੱਦੜ ਸਿੰਗੀ ਆ। ਇਸ ਨਾਲ ਤੁਹਾਡੇ ਘਰ ਦੇ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿਣਾ। ਪੈਸਾ, ਮਾਣ, ਇੱਜ਼ਤ, ਤੁਹਾਡੇ ਦੁਸ਼ਮਣ ਝੁਕ ਝੁਕ ਸਲਾਮਾਂ ਕਰਨਗੇ।" ਇੰਨੀ ਕੀਮਤੀ ਚੀਜ਼ ਦੀ ਗੁਰੂ ਦੱਸਣਾ ਉਹ ਸਿਰਫ 100 ਰੁਪਏ ਮੰਗਦਾ ਤੇ 50 ਕੁ ਰੁਪਏ ਤੇ ਸੌਦਾ ਤੈਅ ਕਰਕੇ ਉਹ ਪੋਟਲੀ 'ਚ ਰੁਪਈਏ ਪਾ ਕੇ ਸਿੱਧਾ ਹਵੇਲੀ ਵਾਲਿਆਂ ਦੇ ਜਾ ਵੜਦਾ। ਉਹ ਮਰਦਾਨਾ ਕਮਜ਼ੋਰੀ ਦੀਆਂ ਪੁੜੀਆਂ ਵੀ ਲਈ ਫਿਰਦਾ। ਉਹਦੇ ਗਾਹਕ ਗਿੱਦੜ ਸਿੰਗੀ ਨਾਲੋਂ ਵੀ ਬਹੁਤੇ ਸੀ। ਉਹ ਗਾਹਕ ਨੂੰ ਆਖਦਾ, "ਲਣਦਰਾ, ਇਹ ਪੁੜੀ ਇਲੈਕਸ਼ਨ ਲੜਨ ਤੋਂ ਅੱਧਾ ਘੰਟਾ ਪਹਿਲਾਂ ਗਰਮ ਦੁੱਧ ਨਾਲ ਲੈਣੀ ਆ, ਜੇਤੂ ਰਹੇਗਾ। ਕਈ ਬੰਦੇ ਮੈਂ ਇਸੇ ਪੁੜੀ ਨਾਲ ਰਾਤੋਂ ਰਾਤ ਮੰਤਰੀ ਬਣਾਏ ਨੇ, ਹੁਣ ਰਾਜ ਪਏ ਕਰਦੇ ਨੇ। ਜੇ ਤੁਹਾਨੂੰ ਯਕੀਨ ਨਹੀਂ ਆਉਂਦਾ ਤਾਂ ਮੇਰੀ ਲੱਤ ਨੂੰ ਸੰਗਲ ਮਾਰ ਕੇ ਕੀਲੇ ਨਾਲ ਬੰਨ੍ਹ ਲਓ, ਜੇ ਯਕੀਨ ਆ ਤਾਂ ਪੁੜੀ ਲੈ ਕੇ ਦੇਖੋ।" ਲੋਕਾਂ ਕੋਲ ਸ਼ੇਖੀਆਂ ਮਾਰਦਾ, "ਮੈਂ ਜੰਗਲਾਂ ਚੋਂ ਜੜੀ ਬੂਟੀਆਂ ਲੈ ਕੇ ਫੜੇ ਹੋਏ ਨਾਗ ਛੱਡਣ ਜਾਂਦਾ ਹੁੰਨਾ ਤੇ ਉੱਥੋਂ ਜੜੀ ਬੂਟੀਆਂ ਲੈ ਕੇ ਆਉਣਾ, ਉੱਥੋਂ ਗਿੱਦੜ ਸਿੰਗੀਆਂ ਲੈ ਕੇ ਆਉਣਾ। ਬੰਗਾਲ ਦਾ ਜਾਦੂ, ਕੁੜੀਆਂ ਫਸਾਉਣ ਦੇ ਢੰਗ, ਹੋਰ ਪਤਾ ਨਹੀਂ ਕੀ ਕੀ ਜੁਗਤਾਂ ਨਾਲ ਉਹ ਮੰਡੀਰ ਨੂੰ ਮਗਰ ਲਾਈ ਰੱਖਦਾ।
ਨਾਗ ਉਹਨੇ ਜੰਗਲ ਵਿੱਚ ਕੀ ਛੱਡਣਾ ਸੀ, ਉਹਨੇ ਤਾਂ ਕਦੀ ਨਾਗ ਫੜਿਆ ਹੀ ਨਹੀਂ ਸੀ। ਮੈਂ ਕਦੀ ਖਿਝੇ ਹੋਏ ਨੇ ਕਹਿਣਾ, "ਓਏ, ਤੂੰ ਮੇਰੇ ਨਾਂ ਨੂੰ ਦਾਗ ਲਾ ਦਿੱਤਾ ਈ, ਕਾਲੂ ਦਾ ਪੁੱਤ ਹੋ ਕੇ ਨਾਗ ਨਹੀਂ ਫੜ ਸਕਿਆ।" ਜੇ ਉਹਨੂੰ ਨਾਗ ਫੜਾਉਣ ਲਈ ਕੋਈ ਲੈ ਜਾਂਦਾ ਤਾਂ ਘਰੋਂ ਹੀ ਆਪਣੇ ਲੱਕ ਦੁਆਲੇ ਨਾਗ ਲਪੇਟ ਕੇ ਲੈ ਜਾਂਦਾ ਤੇ ਲੋਕਾਂ ਥੋੜ੍ਹੀ ਜਿਹੀ ਰਹਿ ਗਈ ਬਸ। ਲੋਕਾਂ ਦੇ ਅੱਖਾਂ ਘੱਟਾ ਪਾ ਕੇ ਉਸੇ ਨੂੰ ਫੜ ਲੈਂਦਾ। ਲੋਕਾਂ ਨੇ ਘਰੇ ਡੱਡੂ ਖਾਣਾ, ਪੀਲਾ ਨਾਗ ਵੜਦਾ ਦੇਖਿਆ ਹੁੰਦਾ, ਉਹ ਆਪਣਾ ਛੱਡਿਆ ਕਾਲਾ ਨਾਗ ਫੜ ਲੈਂਦਾ। ਕਈ ਵਾਰੀ ਇਹਦੀ ਉਹ ਚਲਾਕੀ ਫੜੀ ਵੀ ਗਈ, ਇਹਦੇ ਨਾਲ ਮੇਰੀ ਵੀ ਬਦਨਾਮੀ ਹੁੰਦੀ ਸੀ। ਪਾਰਕ ਦੇ ਇੱਕ ਖੂੰਜੇ ਵਿੱਚ ਬੈਠਿਆਂ ਮੈਂ ਬੀੜੀਆਂ ਦੇ ਕਈ ਬੰਡਲ ਫੂਕ ਦਿੱਤੇ। ਮਰੀਜ਼ਾਂ ਦੇ ਰਿਸ਼ਤੇਦਾਰ ਮੇਰੇ ਬੀੜੀਆਂ ਦੇ ਧੂੰਏਂ ਤੋਂ ਨੱਕ ਚੜ੍ਹਾ ਰਹੇ ਸੀ। ਦਿਲ ਨੂੰ ਚੈਨ ਨਾ ਆਵੇ, ਪੋਟਲੀ ਉੱਥੇ ਹੀ ਰੱਖ ਬੂਟੀ ਖੀਸੇ 'ਚ ਪਾ ਲਈ। ਉਹ ਫਿਰ ਐਮਰਜੈਂਸੀ ਵਾਲੇ ਕਮਰੇ ਵੱਲ ਚਲਿਆ ਗਿਆ। ਸੀਸੇ ਵਿੱਚੀਂ ਦੇਖਿਆ, ਜੱਗੂ ਅਹਿੱਲ ਪਿਆ ਸੀ। ਖਾਕੀ ਵਰਦੀ ਵਾਲੇ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਸੀ। ਮੈਂ ਡਾਕਟਰ ਕੋਲ ਗਿਆ। ਡਾਕਟਰ ਨੂੰ ਦੇਖ ਕੇ ਲੱਗਿਆ ਇਹ ਬੰਦਾ ਵੀ ਮਾਇਆ ਨਾਗਣੀ ਦਾ ਡੰਗਿਆ ਹੋਵੇ। ਡਾਕਟਰ ਉਂਝ ਥੋੜ੍ਹੀ ਬੋਲਦੇ ਨੇ, ਪੈਸਾ ਲੈ ਕੇ ਬੋਲਦੇ ਨੇ। ਬਸ ਇੰਨਾ ਹੀ ਕਿਹਾ, "ਅੱਛਾ ਅੱਛਾ, ਉਹ ਤੁਹਾਡਾ ਬੇਟਾ, ਉਹ ਸੀਰੀਅਸ ਆ।" ਇਹ ਸਹੁਰੀ ਦੇ ਗੱਲਾਂ ਕਰਦੇ ਕਰਦੇ ਪਤਾ ਨਹੀਂ ਕਿਹੜੀ ਭਾਸ਼ਾ ਬੋਲ ਕੇ ਭਸੂੜੀ ਪਾ ਦਿੰਦੇ ਨੇ, ਅਖੇ ਸੀਰੀਅਸ ਆ। ਜਦੋਂ ਮੈਂ ਬੂਟੀ ਲਾਉਣ ਲਈ ਤਰਲੇ ਕਰੀ ਗਿਆ ਤਾਂ ਬੋਲਿਆ, "ਫਿਕਰ ਨਾ ਕਰੋ, ਅਸੀਂ ਠੀਕ ਕਰ ਲੈਣਾ।" ਜਦੋਂ ਨਾਗ ਬਿੱਛੂ ਦੇ ਡੰਗੇ ਨੂੰ ਲੈ ਕੇ ਕੋਈ ਮੇਰੇ ਕੋਲ ਆਉਂਦਾ, ਮੈਂ ਉਹਨਾਂ ਨੂੰ ਠੀਕ ਕਰ ਦਿੰਦਾ। ਲੋਕ ਮੇਰਾ ਧੰਨਵਾਦ ਕਰਦੇ ਨੇ ਤਾਂ ਮੈਂ ਆਖਦਾ, ਮੈਂ ਕੁਛ ਨਹੀਂ ਕੀਤਾ, ਸਭ ਕੁਝ ਰੱਬ ਨੇ ਕੀਤਾ। ਇਹ ਰੱਬ ਬਣਿਆ ਬੈਠਾ ਸੀ, ਕਹਿੰਦਾ ਮੈਂ ਠੀਕ ਕਰ ਦੇਣਾ। ਬਾਹਰ ਆ ਕੇ ਮੈਂ ਪਾਰਕ 'ਚ ਫਿਰ ਬੀੜੀ ਫੂਕ ਲਈ। ਮਰੀਜ਼ਾਂ ਦੇ ਰਿਸ਼ਤੇਦਾਰ ਫਿਰ ਨੱਕ ਚੜ੍ਹਾਉਣ ਲੱਗੇ। ਹਸਪਤਾਲ ਦੀ ਮੈਨੂੰ ਕੋਈ ਸਮਝ ਨਹੀਂ ਪੈ ਰਹੀ। ਬੇੜਾ ਬਹਿ ਜਾਵੇ ਹਵੇਲੀ ਵਾਲਿਆਂ ਦਾ, ਜਿਹੜੇ ਜੱਗੂ ਨੂੰ ਇੱਥੇ ਛੱਡ ਗਏ। ਮੈਂ ਕਈ ਦਿਨਾਂ ਤੋਂ ਵਾਂਢੇ ਗਿਆ ਹੋਇਆ ਸੀ, ਜੇ ਨਾ ਗਿਆ ਹੁੰਦਾ ਤਾਂ ਇਹ ਭਾਣਾ ਨਾ ਵਾਪਰਦਾ। ਹਵੇਲੀ ਵਾਲਿਆਂ ਦੇ ਨਾਗਾਂ ਦਾ ਜੋੜਾ ਰਹਿੰਦਾ ਸੀ। ਉਹਨਾਂ ਨਾਗ ਤਾਂ ਮਾਰ ਦਿੱਤਾ, ਪਰ ਨਾਗਣ ਬਚ ਗਈ। ਉਹ ਦੋ ਤਿੰਨ ਵਾਰ ਉਹਨਾਂ ਕੋਲੋਂ ਬਚ ਨਿਕਲੀ। ਉਹਨਾਂ ਦੇ ਮਨ ਨੂੰ ਹੋ ਗਿਆ ਵੀ ਇੱਥੇ ਹੀ ਫਿਰੀ ਜਾਂਦੀ ਹੈ ਗੇੜੇ ਕੱਢਦੀ, ਬਦਲਾ ਲੈਣ ਨੂੰ ਫਿਰਦੀ ਹੋਣੀ ਆ। ਉਹ ਮੈਨੂੰ ਲੈਣ ਆਏ, ਬੀਨ ਵਜਾਵਾਂ ਤੇ ਫੜ ਲਿਆਵਾਂ, ਪਰ ਮੈਂ ਵਾਂਢੇ ਗਿਆ ਹੋਇਆ ਸੀ।
ਜੱਗੂ ਘਰੇ ਪਿਆ ਸੀ, ਨਸ਼ਾ ਉਹਦਾ ਟੁੱਟਿਆ ਹੋਇਆ। ਉਹ ਆਪਣੀ ਮਾਂ ਤੋਂ ਪੈਸੇ ਮੰਗ ਰਿਹਾ ਸੀ। ਹਵੇਲੀ ਵਾਲਿਆਂ ਜੱਗੂ ਨੂੰ ਰੱਜਵੀਂ ਫੀਮ ਖਿਲਾਈ, ਕੱਲ੍ਹ ਜੋਗੀ ਉਹਦੀ ਜੇਬ 'ਚ ਪਾਈ। ਜੱਗੂ ਨੇ ਬੀਨ ਚੱਕ ਲਈ, ਲੱਗਿਆ ਉਹਨਾਂ ਦੀ ਹਵੇਲੀ ਜਾ ਕੇ ਬੀਨ ਵਜਾਉਣ। ਲੋਕ ਟਕੋ-ਟਕੀ ਖੜ੍ਹੇ ਦੇਖਣ। ਜੱਗੂ ਬੀਨ ਵਜਾਉਂਦਾ ਪਥਵਾੜਿਆਂ ਵੱਲ ਗਿਆ। ਸਾਹਮਣੇ ਬਾਲਕ ਦਾ ਟੱਬਰ ਵੀ ਆਪਣੇ ਦਰਾਂ 'ਚੋਂ ਨਿਕਲਿਆ ਖੜ੍ਹਾ ਹੋਊਗਾ। ਬਹੁਤ ਮਿਹਨਤ ਮਗਰੋਂ ਨਾਗਣ ਪਾਥੀਆਂ ਦੇ ਫੁਹਾਰੇ 'ਚੋਂ ਫੁਕਾਰੇ ਮਾਰਦੀ ਨਿਕਲੀ। ਉਹ ਸਿਰੀ ਤੋਂ ਫੜਨ ਲੱਗਿਆ ਹੋਣਾ, ਉਦੋਂ ਉਹਦਾ ਧਿਆਨ ਜ਼ਰੂਰ ਭਟਕਿਆ ਹੋਊਗਾ, ਬਾਲਕ ਦੇ ਦਰਾਂ ਵੱਲ ਗਿਆ ਹੋਵੇਗਾ। ਨਾਗਣ ਨੇ ਬਸ ਉਸੇ ਵੇਲੇ ਉਹਨੂੰ ਡੰਗ ਮਾਰਿਆ ਹੋਵੇਗਾ। ਨਹੀਂ ਤਾਂ ਕਾਲੂ ਦਾ ਪੁੱਤ ਨੂੰ ਨਾਗਣ ਡੰਗ ਮਾਰ ਸਕਦੀ ਸੀ ਭਲਾ? ਉਹਦੀ ਸਿਰੀ ਨੱਪ ਲਈ ਹੋਵੇਗੀ, ਉਹਨੇ ਦੰਦ ਕੱਢ ਦਿੱਤੇ ਹੋਣਗੇ, ਪਟਾਰੀ 'ਚ ਪਾ ਲਿਆ ਹੋਊਗਾ। ਉਦੋਂ ਹੀ ਇੱਕ ਅਣਹੋਣੀ ਵਾਪਰੀ। ਹਵੇਲੀ ਵਾਲਿਆਂ ਨੇ ਨਾਗਣ ਨੂੰ ਪਟਾਰੀ 'ਚੋਂ ਕੱਢ ਕੇ ਮਾਰ ਦਿੱਤਾ ਤੇ ਘੋਰ ਅਨਰਥ ਕਰ ਦਿੱਤਾ। ਅਸੀਂ ਤਾਂ ਨਾਗ ਨੂੰ ਮਾਰਦੇ ਨਹੀਂ, ਨਾ ਹੀ ਕੱਦੂ ਜਿਹਦੀ ਬੀਨ ਬਣਦੀ ਹੈ ਸਬਜ਼ੀ ਖਾਂਦੇ ਹਾਂ। ਅਸੀਂ ਨਾਗ ਫੜੇ ਦਾ 500 ਰੁਪਈਆ ਤੇ ਕੜਾਹੀ ਦਾ ਸਮਾਨ ਲੈਂਦੇ ਹਾਂ। ਹਵੇਲੀ ਵਾਲਿਆਂ ਨੇ ਉਹ ਪੈਸੇ ਫੀਮ 'ਚ ਕੱਟ ਲਏ, ਕੜਾਹੀ ਵੀ ਨਾ ਦਿੱਤੀ। ਜੱਗੂ ਅਜੇ ਦਰਾਂ 'ਚ ਹੀ ਨਿਕਲਿਆ ਸੀ ਤੇ ਉਹ ਗਸ ਖਾ ਕੇ ਡਿੱਗ ਪਿਆ। ਉਹ ਉਹਨੂੰ ਕਾਰ 'ਚ ਪਾ ਕੇ ਇੱਥੇ ਹਸਪਤਾਲ ਵਿੱਚ ਦਾਖਲ ਕਰਾ ਗਏ। ਜਿਹੜਾ ਖਾਕੀ ਵਰਦੀ ਵਾਲਾ ਮੈਨੂੰ ਬਾਹਰ ਕੱਢ ਰਿਹਾ ਸੀ, ਉਹੀ ਮੈਨੂੰ ਬੁਲਾਉਣ ਆ ਗਿਆ। ਮੈਂ ਐਮਰਜੈਂਸੀ ਵਾਰਡ ਕੋਲ ਗਿਆ। ਡਾਕਟਰ ਜੱਗੂ ਕੋਲੋਂ ਜਾ ਰਿਹਾ ਸੀ ਆਪਣੇ ਕਮਰੇ ਵੱਲ ਨੂੰ। ਮੈਂ ਉਹਨੂੰ ਦੇਖ ਕੇ ਰੋਣ ਲੱਗਿਆ, ਓਏ ਤੁਸੀਂ ਇਹਨੂੰ ਮਾਰ ਦਿੱਤਾ ਈ, ਓਏ ਤੁਸੀਂ ਮਾਰ ਦਿੱਤਾ, ਓਏ ਤੁਸੀਂ ਇਹਨੂੰ ਮਾਰ ਦਿੱਤਾ। ਹਸਪਤਾਲ ਵਾਲੇ ਜੱਗੂ ਦੀ ਲਾਸ਼ ਨਾ ਦੇਣ। ਹਵੇਲੀ ਵਾਲਿਆਂ ਕਾਗਜ਼ਾਂ 'ਤੇ ਮੇਰੇ ਅੰਗੂਠੇ ਲਵਾਏ, ਹਸਪਤਾਲ ਦੇ ਪੈਸੇ ਭਰਾਏ, ਕਾਰ 'ਚ ਪਾ ਕੇ ਉਹਨੂੰ ਪਿੰਡ ਲੈ ਆਏ। ਆਲੇ ਦੁਆਲੇ ਖਬਰ ਫੈਲ ਗਈ, ਕਾਲੂ ਦਾ ਮੁੰਡਾ ਨਾਗਣ ਨੇ ਮਾਰ ਦਿੱਤਾ। ਮੈਂ ਦੁੱਖ ਵੰਡਾਉਣ ਵਾਲਿਆਂ ਨਾਲ ਅੱਖ ਵੀ ਨਾ ਭੇੜ ਸਕਾਂ। ਅਗਲਾ ਕੀ ਸੋਚੂ, ਕਾਲੂ ਕੋਲ ਤਾਂ ਸੱਪ ਦੀ ਜ਼ਹਿਰ ਦਾ ਤੋੜ ਸੀ, ਉਸ ਕੋਲ ਤਾਂ 50-50 ਕੋਹ ਤੋਂ ਨਾਗ ਦੇ ਡੰਗੇ ਦਾ ਇਲਾਜ ਕਰਾਉਣ ਆਉਂਦੇ ਸੀ। ਉਸ ਦਾ ਪੁੱਤ ਨਾਗਣ ਦਾ ਡੰਗਿਆ ਮਰ ਗਿਆ। ਉਹਦੀ ਮਾਂ ਕੋਤਰੀ 'ਤੇ ਗੁੱਸਾ ਆਉਂਦਾ, ਉਹਨੂੰ ਬੁਲਾਉਣ ਨੂੰ ਮੇਰਾ ਮਨ ਨਾ ਕਰੇ। ਜੱਗੂ ਦੀ ਜੁੰਡਲੀ ਦਾ ਯਾਰ, ਰੁਲੀਏ ਦਾ ਬਾਪੂ ਭੋਲਾ ਅਫਸੋਸ ਕਰਨ ਆਇਆ। ਉਹਨੇ ਦੱਸਿਆ, ਰੁਲੀਆ ਵੀ ਹਸਪਤਾਲ 'ਚ ਦਾਖਲ ਹੈ। ਹੱਥ ਲੱਗ ਗਿਆ। ਰੁਲੀਆ ਵੀ ਹਸਪਤਾਲ 'ਚ ਦਾਖਲ ਹੈ।
ਅੱਛਾ ਜੀ। ਰੁੜੀਆ ਵੀ ਹਸਪਤਾਲ ਨੂੰ ਦਾਖਲ ਹੈ। ਹਵੇਲੀ ਵਾਲਿਆਂ ਦੀ ਅਫੀਮ ਜ਼ਹਿਰੀਲੀ ਸੀ, ਸਟਿੱਕਣੀ ਵਾਲੀ ਸੀ। ਮੇਰਾ ਨੀਵੀਂ ਪਾਈ ਬੈਠੇ ਦਾ ਸਿਰ ਇੱਕਦਮ ਉੱਚਾ ਹੋ ਗਿਆ। ਮੈਂ ਝੁੱਗੀ ਵੱਲ ਮੂੰਹ ਕਰਕੇ ਕਿਹਾ, "ਇਹ ਜੱਗੂ ਦੀ ਮਾਂ, ਸੁਣਦੀ ਏਂ? ਦੇਖ ਭੋਲਾ ਸਿਉਂ ਕੀ ਕਹਿੰਦਾ।" ਫਿਰ ਭੋਲੇ ਦੇ ਦੋਵੇਂ ਹੱਥ ਫੜ ਕੇ ਕਹਿਣ ਲੱਗਿਆ, "ਮੈਂ ਕਹਿੰਦਾ ਨਹੀਂ ਸੀ, ਜੱਗੂ ਮੇਰਾ ਪੁੱਤ ਆ, ਨਾਗਣ ਦਾ ਡੰਗਿਆ ਨਹੀਂ ਮਰਦਾ।" ਸ਼ੁਕਰੀਆ ਦੋਸਤੋ।
ਇਹ ਤਾਂ ਇਸ ਤਰ੍ਹਾਂ ਲੱਗਾ ਕਿ ਜਿਵੇਂ ਇੱਕ ਜੋਗੀਆਂ ਦੇ ਸੰਸਾਰ ਦੀ ਯਾਤਰਾ ਹੋਵੇ, ਤੇ ਬੇਸ਼ੱਕ ਕੋਈ ਵੀ ਜਿਹੜਾ ਜੋਗੀ ਹੈ, ਉਹਦੀ ਪੂਰੀ ਜਾਇਦਾਦ ਹੀ ਨਾਗ ਹੈ, ਝੋਲੀ ਹੈ, ਮਣਕਾ ਹੈ ਤੇ ਜਾਂ ਇੱਕ ਅੱਧੀ ਚੀਜ਼ ਹੋਰ ਹੁੰਦੀ ਹੈ। ਤੇ ਬਹੁਤ ਖੂਬਸੂਰਤ ਹਾਂਸ ਸਾਹਿਬ, ਇੱਕ ਨਵੇਂ ਤਰੀਕੇ ਦੇ ਨਾਲ ਉਹ ਗੱਲਬਾਤ ਲਈ ਹੈ ਤੇ ਬਹੁਤ ਸ਼ੁਕਰੀਆ। ਤੇ ਇਸ ਤੋਂ ਬਾਅਦ ਮੈਂ